ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੂਰੀ ਝੋਟੀ ਦਿਖਾਉਣੀ ਆ, ਤਾਜੀ ਸੂਈ ਆ ਤੇ ਜੇਰ ਵਗੈਰਾ ਡਨ ਆ। ਡਿਟੇਲ ਆਪਾਂ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ 97796 ਜੀ 21161।
97796 21161।
ਹਾਂਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਤੇ ਬਾਈ ਜੀ, ਜਿਹੜੀ ਆਪਾਂ ਬੂਰੀ ਝੋਟੀ ਦੇਖੀ ਜਾਂਦੇ ਆ, ਸੂਆ ਕਿਹੜਾ ਸੂਈ ਆ?
ਵੀਰੇ ਦੂਸਰਾ ਸੂਆ ਸੂ ਰਹੀ ਹੈ ਝੋਟੀ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ 4 ਘੰਟੇ ਹੋ ਗਏ ਸੂਈ।
ਠੀਕ ਹੈ, ਜੇਰ ਇਹਦੀ ਉਹ ਪਈ ਆ ਹਨਾ?
ਹਾਂ, ਜੇਰ ਪਈ ਨੂੰ 10 ਮਿੰਟ ਹੋਇਆ ਜੀ।
ਸੋ ਜੇਰ ਪ੍ਰੋਪਰ A to Z ਡਨ, ਉਸ ਗੱਲ ਦਾ ਬੇਫਿਕਰ ਹੋ ਜੇ ਬੰਦਾ।
ਜੇਰ ਬਹੁਤ ਸਿੱਟੀ ਆ, ਬੱਠਲ ਜੇਰ ਦਾ ਸਿੱਟਿਆ। ਹਾਂ, ਬੱਚਾ ਕਾਲਾ ਦਿੱਤਾ ਜੀ, ਮੇਲ।
ਤੇ ਬੱਚਾ ਦੇਤਾ ਨੇ ਕਾਲਾ ਮੇਲ ਗਾਵ। ਠੀਕ ਆ, ਪਿਛਲੀ ਵਾਰ ਦਾ ਦੁੱਧ ਕਿੰਨਾ ਦੱਸਿਆ ਮਾਲਕ?
ਵੀਰੇ ਇਹਦਾ ਪਹਿਲਾਂ ਦਾ 12 ਕਿੱਲੋ ਖਰਾ ਦੁੱਧ ਦਿੱਤਾ ਹੋਇਆ, ਬਟਨ ਵਾਲੀ ਝੋਟੀ।
ਠੀਕ ਹੈ।
ਹਾਂ
ਸੋ ਲੇਵੇ ਤੇ ਬਟਨ ਵਗੈਰਾ ਦੇਖੋ ਤੇ ਸੋਹਣੀ ਬਣੀ ਬੁਣੀ ਬਹੁਤ ਜ਼ਿਆਦਾ ਹੈ ਹਨਾ।
ਹਾਂ ਹਾਂ, ਥਣਾ ਥੁਣਾ ਦੀ ਵੀ ਲਾਜਵਾਬ ਹੀ ਆ।
ਠੀਕ ਹੈ, ਤੇ ਐਤਕੀ ਆਪਾਂ ਅੰਦਾਜ਼ਾ ਲਾ ਕੇ ਚੱਲੀਏ ਵੀ ਕਿੰਨਾ ਦੁੱਧ ਪਾ ਦੂਗੀ ਵੀਰੇ?
ਵੀਰੇ 13-14 ਕਿੱਲੋ ਦੁੱਧ ਦੇਣ ਦੀ ਉਮੀਦ ਆ ਮੈਂ। ਇਹਦੀ ਬਾਡੀ ਬੁੱਡੀ ਵੀ ਬਹੁਤ ਮਜ਼ਬੂਤ ਆ, ਹੱਡੀ ਹੁੱਡੀ ਬਹੁਤ ਚੰਗੀ ਲੱਗੀ ਆ।
ਠੀਕ ਹੈ, ਸਿੰਗ ਮੂੰਹ ਮੱਥਾ ਚੰਗਾ ਤੇ ਕਹਿਰੀ ਹੱਡੀ ਦੀ ਮੈਂਹ ਆ ਜਮਾਂ ਹਨਾ।
ਹਾਂ, ਸਿੰਗ ਸੁੰਗ ਬਹੁਤ। ਹਾਂ, ਕਹਿਰੀ ਹੱਡੀ ਦੀ ਮੈਂ ਤੇ ਚੜਾਈ ਚੜੂਈ ਬਹੁਤ ਆ ਪਿੱਠ ਦੀ।
ਤੇ ਥਣ ਲੇਵਾ ਸਾਫ ਸੁਥਰਾ ਹਨਾ।
ਥਾਣੀ ਦੁੱਧ ਵਾਲਾ ਲੱਗਿਆ ਇਹਦੀ।
ਸੋ ਹੱਥੀ ਚਵਾਈ ਵਾਲਾ ਥਣ ਆ,
ਠੰਡੀ ਜੀ ਲੈਣੀ ਆ ਗਾਵਾਂ ਨਾਲ ਦੀ ਆ, ਬੱਚਾ ਛੱਡ ਚਾਹੇ ਨਾ ਛੱਡ, ਚਾਹੇ ਆਈਂ ਬਹਿ ਜਾ ਤਾਂ ਵੀ ਕੋਈ ਦਿੱਕਤ ਨਹੀਂ।
ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲੋ। ਠੀਕ ਹੈ, ਤੇ ਧਾਰਾਂ ਆਪਾਂ ਵੀਡੀਓ 'ਚ ਮਾਰ ਕੇ ਦਿਖਾਉਂਦੇ ਆ ਇਹਦੀਆਂ।
ਹਾਂ ਹਨਾ
ਸੋ ਵੀਰੇ ਥਣ ਦੇਖੋ ਕਿਆ ਬਾਤ ਆ, ਮੋਟਾ ਮੋਟਾ ਮੁੱਠੀ ਵਾਲਾ ਥਣ ਆ ਤੇ ਧਾਰਾਂ ਮਾਰਦੀ ਵੀਰੇ ਇਹਦੀਆਂ।
ਜੀ, ਕੈਸਾ ਥਣ ਬਹੁਤ ਮੇਰੇ ਦੁੱਧ ਵਾਲਾ ਥਣ ਹੀ ਆ ਢਿੱਲੋਂ,
ਠੀਕ ਹੈ, ਦੋ ਜਣੇ ਵੇ ਕਿ ਚੋਣ ਭਾਵੇਂ।
ਕੁੱਤੀਆਂ ਪੱਟ ਦੂ ਥੱਲੇ ਹੈ ਚੋਣ ਲੱਗਿਆ,
ਸੋ ਪੂਰੀ ਸਾਫ ਸੁਥਰੀ ਚੰਗੀ ਚਵਾਈ ਦੀ ਬੂਰੀ ਝੋਟੀ, ਕਿਆ ਬਾਤ ਆ।
ਪੰਪ ਹੀ ਆ।
ਠੀਕ ਹੈ, ਸਾਫ ਸੁਥਰੀ ਮੰਨ ਕੇ ਚੱਲੇ ਵੀ 13 ਕਿੱਲੋ ਦੁੱਧ ਮੰਨ ਕੇ ਲੈ ਲੇ ਬੰਦਾ।
ਗਾਂ ਨੂੰ ਵੀ ਵੱਧ ਬੋਲੀ 14 ਕਿੱਲੋ ਖਰਾ ਦਊ ਬਈ ਯਾਰ।
ਠੀਕ ਹੈ, ਜਮਾਇਆ ਕਿਆ ਬਾਤ ਆ, ਸਾਫ ਸੁਥਰੀ ਲੇਵੇ ਦੀ ਬਟਨ ਵਾਲੀ ਝੋਟੀ, ਪਿਓਰ ਬੂਰੀ ਹਨਾ।
ਹਾਂ ਹਾਂ, ਓਰੀਜਨਲ ਬੂਰੀ।
ਕਹਿਰੀ ਹੱਡੀ ਦੀ, ਕੋਈ ਇਹ ਨਹੀਂ ਗੱਲ ਦੁੱਪੜ ਬਣਨੀ ਤੇ ਪਤਲਾ ਪਾਣਾ ਜਿੰਨਾ।
ਇਹੋ ਜਿਹਾ ਥਣ ਦੁੱਧ ਕੱਢ ਹੀ ਦਿੰਦਾ ਹੁੰਦਾ, ਆਮ ਕਰਕੇ ਆਪਾਂ ਨੂੰ ਪਤਾ ਲੱਗਦੀ ਰਹਿੰਦਾ।
ਠੀਕ ਹੈ, ਤੇ ਵੀਰੇ ਭਾਵ ਯਾਰ ਇਹਦਾ ਕੀ ਹੋਊਗਾ?
ਭਾ ਵੀਰੇ ਫੋਨ ਤੇ ਕਰਾਂਗੇ, ਹੋਊਗਾ ਜਾਇਜ਼।
ਉਹ 1.5-2 ਲੱਖ ਵਾਲੀ ਗੱਲ ਹੀ ਤਾਂ ਨਹੀਂ ਹੋਊ।
ਨਹੀਂ ਨਹੀਂ ਨਹੀਂ, ਇਹੋ ਜਿਹਾ ਕੰਮ ਤੋਰ ਦੇ।
ਤੋਰੀ ਫਿਰ ਬਾਹਰ ਨੂੰ। ਸੋ ਵੀਰੇ ਜੈਨੂਅਨ ਰੇਟ ਹੋਊ, ਕੁੰਡੇ ਸਿੰਗਾਂ ਦੀ ਸਾਫ ਸੁਥਰੀ।
ਵਧੀਆ ਸੋਹਣੇ ਸਿੰਗ ਦੀ ਆ, ਸੋਹਣੇ ਸਰੀਰ ਦੀ ਆ,
ਤੇ ਥਣ ਦੇਖੋ ਕਿਆ ਪਤਾ ਕਿਹੋ ਜਿਹਾ ਕੱਢਿਆ ਝੋਟੀ ਨੇ, ਸਾਫ ਸੁਥਰਾ ਕੱਲਾ ਕੱਲਾ ਥਣ ਨਿਖੜਵਾ।
ਜੇਰ ਵਗੈਰਾ ਦੀ ਡਾਣਾ ਅੱਜ ਦੀ ਘੜੀ ਪੂਰੀਆਂ ਦੀਆਂ ਪੰਜੇ ਘਿਓ ਚ ਨਿਆਏ ਮੰਨ ਲਾ।
ਉਹ ਪਈ ਹੈ ਜੇਰ, ਉਹ ਪਿਆ ਬੱਚਾ, ਚੱਟਦੀ ਆ, ਧਾਰਾਂ ਮਾਰ ਕੇ ਦਿਖਾਤੀਆਂ, ਕਿਸੇ ਗੱਲ ਦਾ ਧੜਕੂ ਨਹੀਂ, ਬੇਫਿਕਰ ਹੋ ਕੇ ਝੋਟੀ ਲੈ ਲਿਓ ਜਮਾ। ਸਮੀ ਪਲੀ ਵੀ ਕਹਿਰੀ ਹੱਡੀ ਦੀ ਜਮਾ, ਕੋਈ ਦੁੱਪ ਪਾਣੀ ਇਹਦੇ ਉੱਪਰ ਵੀ ਮੋਟਾ ਚੰਮ ਚੜਿਆ ਹੋਵੇ ਕੱਲਾ ਤੇ ਮੂਹਰੇ ਕੁੰਬੜਾ ਵੱਡਾ ਹਰਾ ਲੈ ਕੇ ਤੁਰੀ ਫਿਰਦੀ ਹੋਵੇ ਪਤਲੇ ਕੁੰਬੜੇ ਦੀ। ਸੋ ਮੂਹਰੇ ਛਾਤੀ ਦੇਖੋ, ਭੋਰਾ ਹੀ ਨਹੀਂ ਝੋਟੀ ਦੇ, ਪੂਰੀ ਬਰੀਕੀਆਂ ਨੇ। ਜਿਹੜੇ ਵੀਰ ਲੈ ਕੇ ਆਏ ਤੇ ਬੂਰੇ ਸੀਮਨ ਰਖਾ ਲਏ ਤੇ ਜਿਹੇ ਜੀ ਮਰਜ਼ੀ ਨਸਲ ਤਿਆਰ ਕਰੀ ਚੱਲਿਓ, ਬਰੀਡ ਤਿਆਰ ਕਰ ਦੂ ਘਰੇ, ਕੱਢਣ ਵਾਲੀ ਚੀਜ਼ ਨਵਾਂ ਹਾਣਾ ਜਮਾ।
ਇਹਦੀ ਝੋਲੀ ਗਵਾਹੀ ਭਰਦੀ ਆ ਵੀ ਦੇਊ 13-14 ਕਿੱਲੋ ਦੁੱਧ ਖਰਾ ਕਹਿਣ ਦਾ ਨਹੀਂ।
13-14 ਕਿੱਲੋ ਦੁੱਧ ਵਾਲੀ ਹੈਗੀ ਆ। ਸੋ 97796 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।